ਜਬਰੀ ਕਬਜ਼ੇ ਕਰਨੇ, ਸਰਕਾਰ ਵਿਰੁੱਧ ਇੱਕ ਜਿਹੜਾ ਸੀਗਾ ਇੱਕ ਗਰੋਹ ਜਿਹੜਾ ਸ਼ੁਰੂ ਕਰਨਾ। ਸੋ ਇਹਨਾਂ ਦੇ ਉੱਪਰ ਅੱਤਵਾਦ ਦੇ ਚਾਰਜਸ ਵੀ ਜਿਹੜੇ ਨੇ ਉਹ ਲਗਾਏ ਗਏ ਨੇ। ਸੋ ਇਹਦੇ ਵਿੱਚ ਆਰਸੀਐਮਪੀ ਦੇ ਹਵਾਲੇ ਦੇ ਨਾਲ ਜੋ ਖਬਰ ਹੈ, ਕਹਿੰਦੇ ਕਿ ਕਬੈਕ ਦੇ ਵਿੱਚ ਤਿੰਨ ਜਣਿਆਂ ਦੇ ਖਿਲਾਫ ਸਰਕਾਰ ਵਿਰੋਧੀ ਮਲੀਸ਼ੀਆ ਬਣਾਉਣ ਤੇ ਜ਼ਮੀਨਾਂ ਦੇ ਉੱਪਰ ਜ਼ਬਰਦਸਤੀ ਕਬਜ਼ੇ ਕਰਨ ਤੇ ਨਾਲ ਸੰਬੰਧਿਤ ਜਿਹੜੇ ਨੇ ਅੱਤਵਾਦ ਦੇ ਦੋਸ਼ ਲਗਾਏ ਗਏ ਨੇ। ਸੋ ਇਹਦੇ ਵਿੱਚ ਉਹਨਾਂ ਨੇ ਇੱਕ ਨਿਊਜ਼ ਰਿਲੀਜ਼ ਜਾਰੀ ਕੀਤੀ ਹੈ। ਕਹਿੰਦੇ ਕਿ ਇਹ ਜੋ ਲੋਕ ਸਨ, ਇਹ ਵਿਚਾਰਧਾਰਕ ਤੌਰ ਤੇ ਇਹ ਜਿਹੜੀਆਂ ਹਿੰਸਕ ਸਾਜ਼ਿਸ਼ ਹੁੰਦੀਆਂ, ਕਿ ਕਿਵੇਂ ਸਰਕਾਰਾਂ ਦੇ ਖਿਲਾਫ ਇੱਕ ਹਿੰਸਕ ਸਾਜ਼ਿਸ਼ ਕਰਨੀ ਹੈ, ਕਿਵੇਂ ਇੱਕ ਆਮ ਲੋਕਾਂ ਦੇ ਖਿਲਾਫ ਜਿਹੜੀ ਹੈ ਨਫ਼ਰਤ ਦੇ ਭਰੀਆਂ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਉਹਨਾਂ ਨੂੰ ਅੰਜਾਮ ਦੇਣਾ ਆ। ਤੇ ਇਹਦੇ ਵਿੱਚ ਇਹ ਕੁਬੈਕ ਸਿਟੀ ਵੀ ਆ, ਮੌਂਟਰੀਅਲ ਵੀ ਆ, ਉਹਨਾਂ ਦੇ ਆਲੇ ਦੁਆਲੇ ਜ਼ਮੀਨਾਂ ਦੇ ਉੱਪਰ ਕਬਜ਼ੇ ਕਰਨੇ ਆ। ਤੇ ਇਹਨਾਂ ਦੇ ਵਿੱਚ ਦੱਸ ਰਹੇ ਨੇ ਕਿ ਕੈਨੇਡੀਅਨ ਆਰਮਡ ਫੋਰਸ ਦੇ ਮੈਂਬਰ ਵੀ ਸ਼ਾਮਲ ਨੇ। ਸੋ ਇਹਦੇ ਵਿੱਚ ਕੁਬੈਕ ਸਿਟੀ ਦੇ ਇੱਕ 24 ਸਾਲਾਂ ਦੇ ਮਾਰਕ ਐਰਲ ਚਬੋਟ ਨੇ, ਇੱਕ ਨਿਊ will ਦੇ 24 ਸਾਲਾਂ ਸਾਈਮਨ ਐਂਗਰਜ ਨੇ, ਇੱਕ ਕੁਬੈਕ ਸਿਟੀ ਦੇ 25 ਸਾਲਾਂ ਦੇ ਰਫੇਲ ਲਗਾਸੇ ਨੇ। ਸੋ ਇਹਨਾਂ ਦੇ ਵਿਰੁੱਧ ਅੱਤਵਾਦੀ ਗਤੀਵਿਧੀਆਂ ਵਿੱਚ ਜਿਹੜੇ ਆ ਸ਼ਾਮਲ ਹੋਣ ਦੇ ਜਿਹੜੇ ਦੋਸ਼ ਲਗਾਏ ਗਏ ਨੇ। ਸੋ ਇਹ ਕਹਿੰਦੇ ਵੀ ਜਿਹੜਾ ਸਰਕਾਰ ਦੇ ਖਿਲਾਫ ਇਹ ਮਲੀਸ਼ੀਆ ਖੜਾ ਇਹਨਾਂ ਵੱਲੋਂ ਕੀਤਾ ਗਿਆ ਸੀਗਾ। ਸੋ ਇਹਦੇ ਵਿੱਚ ਕਹਿੰਦੇ ਵੀ ਫੌਜੀ ਸਿਖਲਾਈ ਦੇ ਨਾਲ ਇਹ ਕਿੱਦਾਂ ਗੋਲਾਬਾਰੀ ਕਰਨੀ ਹੈ, ਉਹਦੀ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਸੀ। ਤੇ ਹਮਲਾ ਹੁੰਦਾ, ਹਮਲੇ 'ਚ ਆਪਣਾ ਬਚਾਅ ਕਿੱਦਾਂ ਕਰਨਾ ਆ ਤੇ ਜਿਹੜੇ ਨੇਵੀਗੇਸ਼ਨ ਅਭਿਆਸ ਹੁੰਦੇ ਨੇ ਵੀ ਉਹਨਾਂ ਦੇ ਵਿੱਚ ਕਿੱਦਾਂ ਸ਼ਾਮਲ ਹੋਣਾ। ਸੋ ਇਸ ਤਰੀਕੇ ਦੀ ਟ੍ਰੇਨਿੰਗ ਵੀ ਜਿਹੜੀ ਸੀ ਇਹਨਾਂ ਦੇ ਵਿੱਚ ਇਹਨਾਂ ਵੱਲੋਂ ਹਿੱਸਾ ਲਿਆ ਗਿਆ ਸੀਗਾ। ਤਾਂ ਇੱਕ ਹੋਰ ਚੌਥਾ ਵਿਅਕਤੀ ਹੈ ਜਿਹੜਾ ਕਿ 33 ਸਾਲਾਂ ਦਾ ਇਹ ਮੈਥਿਊ ਫੋਰਬਸ ਹੈ। ਸੋ ਉਹਦੇ ਖਿਲਾਫ ਹਥਿਆਰ ਰੱਖਣ, ਪਾਬੰਦੀਸ਼ੁਦਾ ਜਿਹੜੇ ਉਪਕਰਨ ਹੁੰਦੇ ਆ ਉਹ ਰੱਖਣ ਤੇ ਨਾਲ ਜਿਹੜੇ ਵਿਸਫੋਟਕ ਆ ਉਹ ਰੱਖਣ ਦੇ ਜਿਹੜੇ ਚਾਰਜਸ ਲਾਏ ਗਏ ਨੇ। ਸੋ ਇਹਦੇ ਵਿੱਚ ਆਰਸੀਐਮਪੀ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਕਿ ਅੱਜ ਕੱਲ ਸੋਸ਼ਲ ਮੀਡੀਆ ਦੇ ਉੱਪਰ ਜਿਸ ਢੰਗ ਦੇ ਨਾਲ ਇਹ ਨਫ਼ਰਤ ਫੈਲਾਈ ਜਾ ਰਹੀ ਹੈ, ਇਹ ਨਫ਼ਰਤ ਦਾ ਪ੍ਰਚਾਰ ਹੋ ਰਿਹਾ, ਕਹਿੰਦੇ ਵੀ ਉਹ ਵੀ ਇੱਕ ਵੱਡਾ ਕਾਰਨ ਹੈ ਕਿ ਇਸ ਤਰੀਕੇ ਦੇ ਜਿਹੜੇ ਗਰੋਹ ਆ ਉਹ ਬਣਨੇ ਸ਼ੁਰੂ ਹੋਏ ਨੇ ਤੇ ਲੋਕ ਇਸ ਤਰੀਕੇ ਦੀ ਗਤੀਵਿਧੀਆਂ 'ਚ ਸ਼ਾਮਲ ਹੋਣੇ ਸ਼ੁਰੂ ਹੋਏ ਨੇ। ਭਾਵ ਜਿਹੜਾ ਤੁਹਾਡਾ ਇੱਕ ਬ੍ਰੇਨ ਵਾਸ਼ ਹੁੰਦਾ ਆ, ਉਹ ਅੱਜ ਕੱਲ ਉਦੋਂ ਬ੍ਰੇਨ ਵਾਸ਼ ਕਰਨ ਦਾ ਕੰਮ ਸੋਸ਼ਲ ਮੀਡੀਆ ਤੇ ਹੋ ਰਿਹਾ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਵਿੱਚ ਸੱਚਾਈ ਵੀ ਨਹੀਂ ਹੁੰਦੀ, ਉਹਦੇ ਨਾਲ ਲੋਕਾਂ ਨੂੰ ਜਿਹੜਾ ਆ ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਇਹੋ ਜਿਹੇ ਕੰਮਾਂ ਦੇ ਵਿੱਚ ਲਾਇਆ ਜਾਂਦਾ। ਸੋ ਇਹ ਜੋ ਇਹ ਲੋਕ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚ ਦੱਸਿਆ ਕਿ ਤਿੰਨ ਜਣਿਆਂ ਦੇ ਉੱਪਰ ਇਹ ਟੈਰਰਿਜ਼ਮ ਰਿਲੇਟਡ ਚਾਰਜਸ ਲੱਗੇ ਨੇ, ਤਾਂ ਦੋਸ਼ ਇਹੀ ਆ ਕਿ ਇਹ ਸਰਕਾਰ ਦੇ ਖਿਲਾਫ ਤੇ ਇਹ ਜ਼ਮੀਨਾਂ ਦੇ ਉੱਪਰ ਕਬਜ਼ਾ ਕਰਨੇ ਦੀਆਂ ਉੱਥੇ ਯੋਜਨਾਵਾਂ ਜਿਹੜੀਆਂ ਪਲਾਨਿੰਗ ਨੇ ਉਹ ਕਰ ਰਹੇ ਸੀ।
ਜੀ ਬਿਲਕੁਲ, ਦੇਖ ਲਓ ਜਿਹੜੀਆਂ ਗੱਲਾਂ ਕਦੇ ਕੈਨੇਡਾ ਦੇ ਵਿੱਚ ਸੁਣੀਆਂ ਨਹੀਂ ਸੀਗੀਆਂ, ਸੋ ਉਹ ਕੁਛ ਹੁਣ ਹੋਣਾ ਸ਼ੁਰੂ ਹੋ ਗਿਆ। ਜ਼ਮੀਨਾਂ ਦੇ ਉੱਪਰ ਕਬਜ਼ੇ ਹੋਣੇ ਵੀ ਸ਼ੁਰੂ ਹੋ ਗਏ ਨੇ ਤੇ ਆਉਣ ਵਾਲੇ ਟਾਈਮ ਦੇ ਉੱਤੇ ਇਸ ਹਿਸਾਬ ਦੇ ਨਾਲ ਅਗਰ ਸਥਿਤੀ ਨੂੰ ਨਾ ਸੰਭਾਲਿਆ ਗਿਆ ਤਾਂ ਹੋਰ ਬਦਤਰ ਆ ਜਿਹੜੀ ਹੋ ਸਕਦੀ ਹੈ ਜੀ। ਹੁਣ ਕਰਦੇ ਹਾਂ ਜੀ ਆਪਣੇ ਗੁਆਂਢੀ ਮੁਲਕ ਦੀ ਗੱਲਬਾਤ ਸਰਪੰਚ ਸਾਹਿਬ ਦੀ, ਯਾਨੀ ਕਿ ਟਰੰਪ ਸਾਹਿਬ ਦੀ।
ਹੁਣ ਹੋਰ ਕਿਹੜਾ ਝਟਕਾ ਦੇ ਰਹੇ ਨੇ ਜੀ ਕੈਨੇਡਾ ਨੂੰ?
ਦੇਖੋ, ਇਹਦੇ ਵਿੱਚ ਟਰੰਪ ਸਾਹਿਬ ਨੇ ਇਹ ਗੱਲ, ਕਿਉਂਕਿ ਇਹ ਜੋ ਟੈਰਿਫ ਹੈ, ਟੈਰਿਫ ਲਾਉਣ ਦੇ ਸ਼ੌਕੀਨ ਨੇ, ਸੋ ਰੋਜ਼ ਦੂਏ ਤੀਏ ਦਿਨ ਇਹਨਾਂ ਦਾ ਕੋਈ ਨਾ ਕੋਈ ਇਹੋ ਜਿਹਾ ਸਟੇਟਮੈਂਟ ਹੁੰਦੀ ਹੈ, ਕਿਸੇ ਤੇ ਟੈਰਿਫ ਲਾ ਦਿੱਤਾ, ਕਿਸੇ ਤੇ ਘਟਾ ਦਿੱਤਾ, ਕਿਸੇ ਨੂੰ ਟੈਰਿਫ ਦੀ ਧਮਕੀ ਦੇ ਦਿੱਤੀ। ਸੋ ਹੁਣ ਇਹਨਾਂ ਨੇ ਗਿੱਲ ਸਾਹਿਬ ਕਿਹਾ ਕਿ ਉਹ ਜੋ ਕਾਪਰ ਹੈ, ਕਹਿੰਦੇ ਜੋ ਕਾਪਰ ਬਾਹਰੋਂ ਆਉਂਦਾ ਆ, ਕਾਪਰ ਦਾ ਇੰਪੋਰਟ USA ਦੇ ਵਿੱਚ ਹੁੰਦਾ ਆ, ਉਹਦੇ ਉੱਪਰ ਕਹਿੰਦੇ 50% ਦਾ ਟੈਰਿਫ ਲਾਉਣਾ ਆ। ਹੁਣ ਇਹ 50% ਦਾ ਟੈਰਿਫ ਇਹਨਾਂ ਨੇ ਕਾਪਰ ਦੇ ਉੱਪਰ ਲਾਉਣ ਦੀ ਗੱਲ ਕੀਤੀ ਹੈ। ਸੋ ਇਹਦੇ ਨਾਲ ਕੈਨੇਡਾ ਨੂੰ ਝਟਕਾ ਇਹ ਲੱਗਣਾ ਆ, ਕਿਉਂਕਿ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਬਿਲੀਅਨਸ ਡਾਲਰ ਦਾ ਕਾਪਰ ਜਿਹੜਾ ਜਾਂਦਾ ਆ, ਕੈਨੇਡਾ ਚੋਂ ਕਾਪਰ ਅਮਰੀਕਾ ਦੇ ਵਿੱਚ ਜਾਂਦਾ ਆ। ਸੋ ਸਾਡਾ ਵੱਡਾ ਇਹ ਟ੍ਰੇਡ ਅਮਰੀਕਾ ਦੇ ਨਾਲ ਕਾਪਰ ਨੂੰ ਲੈ ਕੇ ਆ। ਤੇ ਇਹਦੇ ਵਿੱਚ ਅਗਰ ਇਹ 50% ਦਾ ਟੈਰਿਫ ਟਰੰਪ ਸਾਹਿਬ ਲਾ ਦਿੰਦੇ ਨੇ, ਸੋ ਇਹਦੇ ਨਾਲ ਡੈਫੀਨੇਟਲੀ ਫਿਰ ਜਿਹੜਾ ਕੈਨੇਡਾ ਤੋਂ ਕਾਪਰ ਜਾ ਰਿਹਾ, ਸੋ ਉਹਦੇ ਬਿਜ਼ਨਸ ਨੂੰ ਇਹਦੇ ਨਾਲ ਪ੍ਰਭਾਵ ਪਵੇਗਾ। ਸੋ ਜਿਹੜੇ ਇੱਥੋਂ ਕਾਪਰ ਕੈਨੇਡਾ ਚੋਂ ਨਿਕਲਦਾ ਆ, ਜਾਂਦਾ ਆ, ਸੋ ਡੈਫੀਨੇਟਲੀ ਅਗਰ ਇੰਨਾ ਟੈਰਿਫ ਲੱਗੇਗਾ ਤਾਂ ਇਹ ਜੋ ਬਿਜ਼ਨਸ ਵੱਡੇ ਪੱਧਰ ਤੇ ਪ੍ਰਭਾਵਿਤ ਹੋਏਗਾ, ਇਹਦੇ ਨਾਲ ਕੈਨੇਡਾ ਦੀਆਂ ਜੌਬਸ ਵੀ ਜਿਹੜੀਆਂ ਪ੍ਰਭਾਵਿਤ ਹੋਣਗੀਆਂ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਇਹ ਇੰਪੋਰਟ ਦਾ ਸੈਕਸ਼ਨ 232 ਹੈ, ਸੋ ਉਹਦੇ ਵਿੱਚ ਉਹਨਾਂ ਨੇ ਕਹਿੰਦੇ ਵੀ ਇਨਵੈਸਟੀਗੇਸ਼ਨ ਦਾ ਐਲਾਨ ਕੀਤਾ ਆ, ਤੇ ਉਹ ਇਹ ਦੇਖ ਰਹੇ ਆ ਜਿਹੜਾ ਕਿ ਬਾਹਰੋਂ ਕਾਪਰ ਆਉਂਦਾ ਆ, ਉਹਦੇ ਨਾਲ ਸਾਡੀ ਨੈਸ਼ਨਲ ਸਿਕਿਉਰਿਟੀ ਨੂੰ ਕਹਿੰਦੇ ਕਿ ਉੱਪਰ ਕਿਸ ਤਰੀਕੇ ਦਾ ਪ੍ਰਭਾਵ ਪੈਂਦਾ ਆ। ਤਾਂ ਇਹ ਸਾਰੀਆਂ ਗੱਲਾਂ ਦਾ ਹਵਾਲਾ ਦੇ ਕੇ ਉਹਨਾਂ ਨੇ ਇਹ ਕੱਲ ਮੰਗਲਵਾਰ ਇਹ ਵਾਈਟ ਹਾਊਸ ਦੇ ਵਿੱਚ ਜਿਹੜੀ ਕੈਬਨਿਟ ਦੀ ਮੀਟਿੰਗ ਹੈ, ਸੋ ਉਹਦੇ ਵਿੱਚ ਇਹ ਗੱਲਾਂ ਕਹੀਆਂ ਨੇ। ਸੋ ਅਜੇ ਇਹਨਾਂ ਨੇ ਦੱਸਿਆ ਨਹੀਂ ਹੈ ਵੀ ਕਿਸ ਦਿਨ ਤੋਂ ਇਹ ਟੈਰਿਫ ਲੱਗਣੇ ਆ, ਪਰ ਅਗਰ ਇਹ ਟੈਰਿਫ ਗਿੱਲ ਸਾਹਿਬ ਲੱਗ ਜਾਂਦੇ ਨੇ, ਸੋ ਜਿੱਦਾਂ ਪਹਿਲਾਂ ਅਸੀਂ ਦੇਖਿਆ ਕਿ ਸਟੀਲ ਤੇ ਐਲੂਮੀਨੀਅਮ ਦੇ ਉੱਪਰ ਲਾਏ ਗਏ ਨੇ, ਹੁਣ ਅਗਰ ਕਾਪਰ ਦੇ ਉੱਪਰ ਵੀ 50% ਦਾ ਟੈਰਿਫ ਲੱਗਦਾ ਆ, ਸੋ ਪਹਿਲਾਂ ਹੀ ਕੈਨੇਡਾ ਕਾਫੀ ਮਾਰਾਂ ਝੱਲ ਰਿਹਾ, ਸੋ ਇਹਦੇ ਨਾਲ ਇੱਕ ਹੋਰ ਮਾਰ ਕੈਨੇਡਾ ਨੂੰ ਝੱਲਣੀ ਪਵੇਗੀ।
ਬਿਲਕੁਲ ਜੀ, ਦੇਖੋ ਆਉਣ ਵਾਲੇ ਟਾਈਮ ਦੇ ਉੱਤੇ ਕੀ ਬਣਦਾ, ਪਰ ਸਰਪੰਚ ਸਾਹਿਬ ਰੋਜ਼ ਧਮਕੀਆਂ ਨੇ ਜਿਹੜੀਆਂ ਉਹ ਧਮਕੀ ਤੇ ਧਮਕੀ, ਧਮਕੀ ਤੇ ਧਮਕੀ ਜ਼ਰੂਰ ਦੇ ਰਹੇ ਨੇ। ਤੇ ਹੁਣ ਪਧਿਆਣਾ ਸਾਹਿਬ ਗੱਲ ਕਰਦੇ ਆ ਬੇਘਰਿਆਂ ਦੀ, ਵੀ ਟੋਰਾਂਟੋ ਵਿਖੇ ਕਾਫੀ ਜ਼ਿਆਦਾ ਜਿਹੜੀ ਗਿਣਤੀ ਆ ਇਹਨਾਂ ਦੀ ਵੱਧ ਰਹੀ ਆ। ਕੀ ਰੀਜ਼ਨ ਹੈ ਜੀ, ਕਿਉਂ ਵੱਧ ਰਹੀ ਆ? ਕਿ ਜੌਬਸ ਨਹੀਂ ਜਾਂ ਲੋਕ ਕੰਮ ਨਹੀਂ ਕਰਨਾ ਚਾਹੁੰਦੇ? ਹੁਣ ਆਪਾਂ ਅਕਸਰ ਬਰੈਂਪਟਨ ਦੀਆਂ ਸੜਕਾਂ ਦੇ ਉੱਤੇ ਵੀ ਬੜੇ ਮੰਗਤੇ ਵੀ ਦੇਖ ਰਹੇ ਹਾਂ ਔਰ ਨਾਲ ਦੀ ਨਾਲ ਬੇਘਰੇ ਵੀ ਦੇਖ ਰਹੇ ਹਾਂ। ਖਾਸ ਕਰਕੇ ਆਪਾਂ ਟੋਰਾਂਟੋ ਦੀ ਗੱਲਬਾਤ ਕਰੀਏ, ਡਾਊਨਟਾਊਨ ਦੇ ਵਿੱਚ ਵੈਸੇ ਮੈਕਸਿਮਮ ਸਾਰਿਆਂ ਦੇ ਵਿੱਚ ਹੁੰਦਾ। ਮੈਂ ਪਿੱਛੇ ਵੈਨਕੂਵਰ ਗਿਆ, ਵੈਨਕੂਵਰ ਦੇ ਵਿੱਚ ਵੀ ਬੜੇ ਬੈਠੇ ਨੇ ਜੀ ਬੇਘਰੇ, ਕਹਿੰਦੇ ਸਵੇਰੇ ਸਾਰਾ ਦਿਨ ਮੰਗਦੇ ਆ, ਸ਼ਾਮ ਨੂੰ ਫਿਰ ਜਿਹੜੇ ਸ਼ੈਲਟਰਸ ਨੇ ਉੱਥੇ ਚਲੇ ਜਾਂਦੇ ਨੇ। ਸੋ ਕੀ ਪੂਰੀ ਨਿਊਜ਼ ਹੈ ਜੀ?
ਦੇਖੋ, ਇਹ ਜੋ ਟੋਰਾਂਟੋ ਸਿਟੀ ਦੀ ਸਟਰੀਟ ਨੀਡ ਅਸੈਸਮੈਂਟ ਉਹਨਾਂ ਵੱਲੋਂ ਕਰਵਾਈ ਗਈ ਹੈ, ਸੋ ਇਹਦੇ ਵਿੱਚ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਕਿ ਜੇਕਰ ਅਸੀਂ ਹੁਣ ਦੀ ਹਾਲਾਤ ਦੇਖੀਏ ਤਾਂ ਉਹਦੀ ਕੰਪੈਰੀਜ਼ਨ 2021 ਦੇ ਨਾਲ ਕਰੀਏ ਤਾਂ ਕਹਿੰਦੇ ਜੋ ਟੋਰਾਂਟੋ ਦੇ ਵਿੱਚ ਬੇਘਰੇ ਲੋਕ ਨੇ, ਜਿਨ੍ਹਾਂ ਕੋਲ ਆਪਣਾ ਕੋਈ ਘਰ ਨਹੀਂ ਹੈ, ਸ਼ੈਲਟਰ ਨਹੀਂ ਹੈ, ਇੱਦਾਂ ਹੀ ਸੜਕਾਂ ਦੇ ਉੱਪਰ ਜਾਂ ਇਸ ਢੰਗ ਦੇ ਨਾਲ ਹੀ ਆਪਣਾ ਜੀਵਨ ਜੀ ਰਹੇ ਨੇ, ਸੋ ਉਹਨਾਂ ਦੀ ਗਿਣਤੀ ਕਹਿੰਦੇ ਕਿ 2021 ਦੇ ਨਾਲ ਜੇ ਹੁਣ ਦੀ ਕੰਪੈਰੀਜ਼ਨ ਕਰੀਏ ਤਾਂ ਡਬਲ ਹੋ ਗਈ ਹੈ, ਦੁੱਗਣੀ ਹੋ ਗਈ ਹੈ। ਸੋ ਇਹ ਗਿਣਤੀ ਕਹਿੰਦੇ ਕਿ ਪਿਛਲੇ ਸਮੇਂ ਦੌਰਾਨ ਕਾਫੀ ਵਧੀ ਹੈ। ਸੋ ਇਹਦੇ ਵਿੱਚ ਜੋ ਸਿਟੀ ਦੇ ਵੱਲੋਂ ਇੱਕ ਆਪ ਰਿਪੋਰਟ ਬਣਾਈ ਗਈ ਹੈ, ਸੋ ਕਹਿੰਦੇ ਕਿ ਪਿਛਲੇ 3 ਸਾਲਾਂ ਦੇ ਵਿੱਚ ਇਹ ਗਿਣਤੀ ਜਿਹੜੀ ਦੁੱਗਣੀ ਹੋਈ ਹੈ। ਸੋ ਇਹ ਕਹਿੰਦੇ ਕਿ 2024 ਦੇ ਅਗਰ ਅੰਕੜੇ ਦੇਖੀਏ ਤਾਂ ਕਹਿੰਦੇ ਕਿ ਇਹਦੇ ਵਿੱਚ 2024 ਦੇ ਵਿੱਚ 15,400 ਲੋਕ ਬੇਘਰੇ ਸਨ ਟੋਰਾਂਟੋ ਦੇ ਵਿੱਚ, ਯਾਨੀ ਕਿ 15,500 ਲੋਕ। ਦੇਖੋ ਗਿੱਲ ਸਾਹਿਬ, ਇਹ ਥੋੜ੍ਹੀ ਗਿਣਤੀ ਨਹੀਂ ਹੈ।
ਜੀ, ਬਹੁਤ ਵੱਡੀ ਤਾਦਾਦ ਹੈ ਜੀ ਇਹਨਾਂ ਦੀ।
ਤੇ ਅਗਰ 15,500 ਲੋਕ ਇੱਕ ਸ਼ਹਿਰ ਦੇ ਵਿੱਚ ਬੇਘਰੇ ਨੇ, ਕੋਈ ਗਿਣਤੀ ਬਹੁਤ ਜ਼ਿਆਦਾ ਆ। ਕਹਿੰਦੇ 2021 ਦੇ ਵਿੱਚ 7300 ਸੀਗੀ। ਸੋ ਇਹਦੇ ਵਿੱਚ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਸੋ ਜੋ ਸਿਟੀ ਨੂੰ ਕਾਰਨ ਲੱਗੇ ਨੇ, ਕਹਿੰਦੇ ਕਿ ਜੋ ਕਫਾਇਤੀ ਰਿਹਾਇਸ਼ ਹੁੰਦੀਆਂ ਨੇ, ਅਫੋਰਡੇਬਲ ਹਾਊਸਿੰਗ ਹੈ, ਸੋ ਕਹਿੰਦੇ ਵੀ ਉਹਦੀ ਕਮੀ ਹੈ, ਤੇ ਜਿਹੜੀਆਂ ਸਿਹਤ ਤੇ ਮਾਨਸਿਕ ਸਿਹਤ ਹੁੰਦੀਆਂ ਨੇ, ਸਾਡੇ ਇੱਕ ਸਰੀਰਕ ਸਿਹਤ ਹੈ, ਇੱਕ ਮਾਨਸਿਕ ਸਿਹਤ ਹੈ, ਕਹਿੰਦੇ ਵੀ ਇਹਦੇ ਵਿੱਚ ਬੜਾ ਨਿਘਾਰ ਆਇਆ, ਕਿਉਂਕਿ ਅਗਰ ਸਾਡੀ ਮੰਨ ਲਓ ਸਰੀਰ ਸਹੀ ਹੈ, ਮਾਨਸਿਕ ਤੌਰ ਤੇ ਬੰਦਾ ਬਿਮਾਰ ਹੈ, ਫਿਰ ਉਹ ਕੰਮਕਾਜ ਨਹੀਂ ਕਰ ਸਕਦਾ, ਜਾਂ ਕਈਆਂ ਨੂੰ ਇਹ ਸਰੀਰਕ ਤੌਰ ਤੇ ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ ਨੇ, ਦੇਖਣ ਦੇ ਵਿੱਚ ਲੱਗਦਾ ਆ ਸ਼ਾਇਦ ਇਹ ਬਿਲਕੁਲ ਠੀਕ ਹੈ, ਪਰ ਸਮੱਸਿਆਵਾਂ ਬਹੁਤ ਸਾਰੀਆਂ ਹੁੰਦੀਆਂ ਨੇ, ਤੇ ਆਮਦਨ ਕਈ ਵਾਰ ਤੁਹਾਡੀ ਉਨੀ ਨਹੀਂ ਹੁੰਦੀ, ਖਰਚੇ ਜ਼ਿਆਦਾ ਹੁੰਦੇ ਨੇ।
ਜੀ ਜੀ ਜੀ
ਸੋ ਜਾਂ ਨਸ਼ੇ ਸਮੱਸਿਆਵਾਂ ਵੀ ਬਹੁਤ ਹੈ, ਡਰੱਗ ਲੋਕ ਬਹੁਤ ਲੈ ਰਹੇ ਨੇ। ਸੋ ਇਹ ਜ਼ਿਆਦਾ ਲੋਕ ਜਿਹੜੇ ਬੇਘਰੇ ਨੇ, ਉਹਨਾਂ ਦੇ ਵਿੱਚ ਡਰੱਗ ਲੈਣ ਵਾਲਿਆਂ ਦੀ ਗਿਣਤੀ ਵੀ ਬਹੁਤ ਹੈ।
ਬਹੁਤ ਜ਼ਿਆਦਾ ਜੀ, ਬਿਲਕੁਲ।
ਸੋ ਇਹ ਨਸ਼ੇ ਵਗੈਰਾ ਕਰਦੇ ਨੇ, ਕੰਮ ਕੋਈ ਕਰਨਾ ਨਹੀਂ ਹੈ, ਸੋ ਇਹਦੇ ਕਰਕੇ ਵੀ ਇਹ ਸਮੱਸਿਆ ਕਾਫੀ ਵਧੀ ਹੈ। ਇਹ ਵੈਸੇ ਇਹਦੇ ਵਿੱਚ ਗਿੱਲ ਸਾਹਿਬ ਜੋ ਦੇਖਿਆ ਜਾਵੇ, ਜੋ ਵਾਈਟ ਕਮਿਊਨਿਟੀ ਹੈ, ਸੋ ਉਹਨਾਂ ਦੀ ਗਿਣਤੀ ਇਹਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਪਰ ਆਪਣੇ ਲੋਕ ਵੀ ਇਹ ਹੌਲੀ ਹੌਲੀ ਇਹਨਾਂ ਦੀ ਗਿਣਤੀ 'ਚ ਸ਼ਾਮਲ ਹੋ ਰਹੇ ਨੇ। ਵੈਸੇ ਆਪਣੇ ਲੋਕਾਂ ਦੀ ਗਿਣਤੀ ਜੇ ਅਸੀਂ ਨਜ਼ਰ ਮਾਰੀ ਜਾਵੇ ਉਨੀ ਨਹੀਂ ਹੈ, ਪਰ ਇਹ ਜਿਵੇਂ 15,500 ਇਹਨਾਂ ਨੇ 2024 ਦੇ ਵਿੱਚ ਦੱਸਿਆ, ਹੁਣ 2025 ਚੱਲ ਰਿਹਾ, ਤਾਂ ਹੋ ਸਕਦਾ 15,500 ਤੋਂ ਵੀ ਗਿਣਤੀ ਵੱਧ ਗਈ ਹੋਵੇ। ਸੋ ਇਹ ਬੇਘਰਿਆਂ ਦੀ ਗਿਣਤੀ ਜਿਹੜੀ ਆ ਟੋਰਾਂਟੋ ਦੇ ਵਿੱਚ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਦੇਖੋ, ਅਗਰ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਦੇ ਵਿੱਚ ਆ, ਉਹ ਇਹ ਚੀਜ਼ ਹੋ ਰਹੀ ਆ ਤਾਂ ਅਲੱਗ ਆ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਾ ਕੇ ਕੁਛ ਕੁ ਸਾਲਾਂ ਤੋਂ ਜਿਹੜਾ ਇੱਕ ਟ੍ਰੈਂਡ ਜਿਹਾ ਵੀ ਬਣਦਾ ਜਾ ਰਿਹਾ, ਇੱਕ ਦੂਜੇ ਨੂੰ ਦੇਖ ਕੇ ਵੀ ਹੋਰ ਕਮਿਊਨਿਟੀਜ਼ ਨੇ ਜਿਹੜੀਆਂ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਗੋਰਾ ਕਮਿਊਨਿਟੀ ਜ਼ਿਆਦਾ ਸੀਗੀ, ਪਰ ਹੁਣ ਤਾਂ ਮੈਨੂੰ ਲੱਗਦਾ ਕਿ ਇਹਦਾ ਕਿਉਂਕਿ ਟੋਰਾਂਟੋ ਦੀ ਨਿਊਜ਼ ਆ, ਪਰ ਜਦੋਂ ਆਪਾਂ ਲੋਕਲ ਦੇਖਦੇ ਹਾਂ ਤਾਂ ਲੋਕਲ ਆਪਣੇ ਵੀ ਕਾਫੀ ਲੋਕ ਨੇ ਜੀ ਜਿਹੜੇ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਹੁਣ ਗੱਲ ਕਰਦੇ ਹਾਂ ਆਪਾਂ ਖਾਸ ਕਰਕੇ Ontario ਦੇ ਕਾਲਜਾਂ ਦੀ। ਬੜਾ ਚੱਲਿਆ ਜੀ ਕੰਮ, ਆਪਾਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕਰਦੇ ਰਹੇ, ਤੁਸੀਂ ਬੜੀ ਨਿਊਜ਼ ਵਗੈਰਾ ਕਵਰ ਕਰਦੇ ਰਹੇ ਹੋ। ਇਹ ਜਿਹੜੇ ਕਾਲਜ ਦੁਕਾਨਨੁਮਾ ਖੁੱਲ੍ਹੇ ਹੁੰਦੇ ਸੀਗੇ ਤੇ ਹੁਣ ਵਿਦਿਆਰਥੀਆਂ ਦੀ ਜਿਹੜੀ ਘਾਟ ਆ ਉਹ ਕਾਫੀ ਹੋ ਗਈ ਆ ਜੀ, ਘੱਟ ਆ ਰਹੇ ਨੇ ਤੇ ਕਾਲਜ ਨੇ ਜਿਹੜੇ ਉਹ ਛਾਂਟੀ ਲਈ ਮਜਬੂਰ ਹੋ ਰਹੇ ਨੇ ਜੀ। ਕੀ ਨਿਊਜ਼ ਹੈ ਪੂਰੀ?
ਦੇਖੋ ਗਿੱਲ ਸਾਹਿਬ, ਇਹ CBC news ਦੇ ਹਵਾਲੇ ਦੇ ਨਾਲ ਖਬਰ ਹੈ। ਸੋ CBC ਨੇ ਇਹਦੇ ਉੱਪਰ ਕੰਮ ਕੀਤਾ ਆ ਤੇ ਉਹਨਾਂ ਨੇ ਦੱਸਿਆ ਆ, ਕਹਿੰਦੇ ਕਿ ਪਿਛਲੇ ਸਮੇਂ ਦੌਰਾਨ ਕੀ ਹੋਇਆ ਕਿ ਜਿਵੇਂ ਸਰਕਾਰ ਨੇ ਆਪਣੀਆਂ ਪਾਲਿਸੀਜ਼ ਬਦਲੀਆਂ ਨੇ ਤੇ ਇੰਟਰਨੈਸ਼ਨਲ ਸਟੂਡੈਂਟਸ ਦੀ ਆਮਦ ਵੀ ਕਾਫੀ ਘਟੀ ਹੈ। ਸੋ ਇਹ ਜੋ ਇਕੱਲੇ Ontario ਨਹੀਂ, ਵੈਸੇ ਤਾਂ ਪੂਰੇ ਕੈਨੇਡਾ ਦੇ ਕਾਲਜ ਹੀ, ਯੂਨੀਵਰਸਿਟੀਆਂ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਪਰ ਬਹੁਤ ਜ਼ਿਆਦਾ ਨਿਰਭਰ ਹੋ ਗਈਆਂ ਸਨ, ਕਿਉਂਕਿ ਇਹਨਾਂ ਕੋਲ ਦੁੱਗਣੀਆਂ ਤਿਗਣੀਆਂ ਫੀਸਾਂ ਇਹਨਾਂ ਨੂੰ ਮਿਲਦੀਆਂ ਸਨ ਤੇ ਸਰਕਾਰਾਂ ਵੀ ਖੁਸ਼ ਸਨ ਵੀ ਜਿਹੜਾ ਉਹਨਾਂ ਦਾ ਬੋਝ ਸੀਗਾ, ਜਿਹੜੀਆਂ ਗ੍ਰਾਂਟਾਂ ਦੇਣੀਆਂ ਹੁੰਦੀਆਂ ਨੇ, ਉਹ ਸਾਡੇ ਤੇ ਭਾਰ ਘਟਿਆ ਆ, ਇੰਟਰਨੈਸ਼ਨਲ ਸਟੂਡੈਂਟ ਤੋਂ ਇਹ ਕਮਾਈ ਕਰ ਰਹੇ ਨੇ। ਤੇ ਪਰ ਹੁਣ ਜਿਵੇਂ ਲੋਕਾਂ ਦਾ ਰੋਹ ਪਿਛਲੇ ਸਮੇਂ ਦੌਰਾਨ ਪੋਲੀਟੀਕਲ ਇਹ ਇੱਕ ਮੁੱਦਾ ਬਣਿਆ ਇਹ ਕਿ ਸਾਡੇ ਇੱਥੇ ਲੋਕਾਂ ਦੀ ਗਿਣਤੀ ਕਾਫੀ ਵੱਧਦੀ ਜਾ ਰਹੀ ਹੈ। ਸੋ ਜਿਵੇਂ ਅਸੀਂ ਬੇਘਰਿਆਂ ਦੀ ਗੱਲ ਕੀਤੀ, ਕੰਮ ਕਾਜਾਂ ਦੀ ਘਾਟ ਦੀ ਗੱਲ ਕੀਤੀ, ਨਸ਼ਿਆਂ ਦੀ ਗੱਲ ਕੀਤੀ, ਉਹ ਸਾਰੀਆਂ ਗੱਲਾਂ ਫਿਰ ਇਹ ਇੱਕ ਦੂਜੇ ਨਾਲ ਕਿਤੇ ਨਾ ਕਿਤੇ ਰਲੀਆਂ ਮਿਲੀਆਂ ਹੁੰਦੀਆਂ ਨੇ। ਸੋ ਹੁਣ ਕੀ ਹੈ ਕਿ ਸਟੂਡੈਂਟਸ ਆਉਣੇ ਘਟੇ ਨੇ, ਤੇ ਇਹਦੇ ਨਾਲ ਫਿਰ ਜੋ Ontario ਦੇ ਕਾਲਜਸ ਨੇ, ਯੂਨੀਵਰਸਿਟੀਜ਼ ਨੇ, ਤੇ ਉਹਨਾਂ ਬਾਰੇ ਪਤਾ ਲੱਗਾ ਕਿ ਉਹ 10,000 ਦੇ ਕਰੀਬ ਜਿਹੜੇ ਉਹਨਾਂ ਦੇ ਅਧਿਆਪਕ ਨੇ ਤੇ ਨਾਲ ਕਹਿੰਦੇ ਵੀ 600 ਦੇ ਕਰੀਬ ਜਿਹੜੇ ਵੱਖ-ਵੱਖ ਉਹਨਾਂ ਦੇ ਐਜੂਕੇਸ਼ਨਲ ਪ੍ਰੋਗਰਾਮਸ ਨੇ ਤੇ ਜਿਨ੍ਹਾਂ ਦੇ ਵਿੱਚ ਸਟੂਡੈਂਟਸ ਨੂੰ ਰੱਖਦੇ ਸਨ। ਸੋ ਇਹ ਉਹਨਾਂ ਨੂੰ ਇਹ ਬੰਦ ਕਰਨਾ ਜਿਹੜਾ ਪੈ ਰਿਹਾ ਆ, ਇੰਨੀ ਛਾਂਟੀ ਕਰਨੀ ਪੈ ਰਹੀ ਹੈ, ਇੰਨੇ ਉਹਨਾਂ ਨੂੰ ਆਪਣੇ ਵੱਖ-ਵੱਖ ਜਿਹੜੇ ਪ੍ਰੋਗਰਾਮਸ ਹੁੰਦੇ ਨੇ ਉਹਨਾਂ ਨੂੰ ਇਹ ਬੰਦ ਕੀਤਾ ਜਾ ਰਿਹਾ। ਸੋ ਇਹਦੇ ਵਿੱਚ ਕਈ ਕਾਲਜਸ ਵੀ ਇਹੋ ਜਿਹੇ ਨੇ ਜਿਹੜੇ ਕਿ ਚੱਲਦੇ ਹੀ ਇੰਟਰਨੈਸ਼ਨਲ ਸਟੂਡੈਂਟ ਦੇ ਸਿਰ ਦੇ ਉੱਪਰ ਸਨ। ਕਿਉਂਕਿ ਹੁਣ ਸਟੂਡੈਂਟਸ ਨਹੀਂ ਆ ਰਹੇ, ਕਹਿੰਦੇ ਵੀ ਇਹ ਬਹੁਤ ਸਾਰੇ ਕਾਲਜਸ ਨੂੰ ਵੀ ਤਾਲਾ ਲੱਗ ਰਿਹਾ ਆ। ਤੇ ਨਾਲ ਜੇਕਰ ਅਸੀਂ ਨਰਸਿੰਗ ਦੀ ਗੱਲ ਕਰੀਏ, ਇੰਜੀਨੀਅਰਿੰਗ ਦੀ ਗੱਲ ਕਰੀਏ ਜਾਂ ਜਿਹੜੇ ਹੌਸਪਿਟੈਲਿਟੀ ਵਰਗੇ ਜਿਹੜੇ ਕਈ ਅਹਿਮ ਵਿਸ਼ੇ ਨੇ, ਸੋ ਇਹਨਾਂ ਵਿਸ਼ਿਆਂ ਨਾਲ ਸੰਬੰਧਿਤ ਵੀ ਬਹੁਤ ਸਾਰੇ ਇਹ ਪ੍ਰੋਗਰਾਮਸ ਜਿਹੜੇ ਨੇ ਉਹ ਬੰਦ ਕਰਨੇ ਪੈ ਰਹੇ ਨੇ। ਸੋ ਇੱਕ ਤਰੀਕੇ ਨਾਲ ਹੁਣ ਇਹ ਆ ਕਿ ਜਿਵੇਂ ਹੁਣ ਇੰਨੇ ਅਧਿਆਪਕ ਨੇ 10,000 ਦੇ ਕਰੀਬ, ਤੇ ਇਹਨਾਂ ਨੂੰ ਅਗਰ ਇਹਨਾਂ ਦੀ ਛਾਂਟੀ ਹੁੰਦੀ ਰਿਹਾ ਜਾਂ ਇੰਨੇ ਪ੍ਰੋਗਰਾਮਸ ਬੰਦ ਹੁੰਦੇ ਨੇ, ਸੋ ਇਹਦੇ ਨਾਲ ਡੈਫੀਨੇਟਲੀ ਫਿਰ ਇਹ ਕਾਲਜਸ ਵੀ ਇਹ ਸਰਕਾਰ ਅੱਗੇ ਗੁਹਾਰ ਲਾਉਣਗੇ ਵੀ ਸਾਡੀ ਕਿਸੇ ਨਾ ਕਿਸੇ ਢੰਗ ਨਾਲ ਬਾਂਹ ਫੜੀ ਜਾਵੇ। ਕਿਉਂਕਿ ਹੁਣ ਜਿਹੜੇ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਨੇ ਉਹਨਾਂ ਨੇ ਵੀ ਗੱਲ ਕਹੀ ਹੈ ਕਿ ਅਸੀਂ ਇਹਨਾਂ ਕਾਲਜਸ, ਯੂਨੀਵਰਸਿਟੀਜ਼ ਦੇ ਨਾਲ ਮੁਲਾਕਾਤ ਕਰਾਂਗੇ ਤੇ ਦੇਖਾਂਗੇ ਵੀ ਇਹਨਾਂ ਦੀਆਂ ਕੀ ਸਮੱਸਿਆਵਾਂ ਨੇ ਤੇ ਇਮੀਗ੍ਰੇਸ਼ਨ ਕੱਲ੍ਹ ਨੂੰ ਅਸੀਂ ਕਿਸ ਹਿਸਾਬ ਦੀਆਂ ਪਾਲਿਸੀ ਬਣਾਉਣੀ ਆ, ਉਹਦੇ ਉੱਪਰ ਵੀ ਫਿਰ ਵਿਚਾਰ ਹੋਵੇਗਾ। ਇਹ ਦੂਜੇ ਪਾਸੇ ਜੇਕਰ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ ਇਹ ਪੀਅਰ ਪੋਲੀਅਵ ਸਾਹਿਬ, ਉਹਨਾਂ ਦੀ ਗੱਲਬਾਤ ਕਰੀਏ, ਉਹ ਕੱਲ੍ਹ ਵੀ ਇਹ ਗੱਲ ਕਹਿ ਰਹੇ ਸੀਗੇ, ਕਹਿੰਦੇ ਕਿ ਇਮੀਗ੍ਰੇਸ਼ਨ ਬਹੁਤ ਜ਼ਿਆਦਾ ਹੋ ਗਈ ਹੈ, ਇਮੀਗ੍ਰੇਸ਼ਨ ਨੂੰ ਉਹ ਬਿਲਕੁਲ ਕਹਿੰਦੇ ਆ ਕਿ ਜਿਹੜਾ ਆ ਹੋਰ ਘਟਾਉਣ ਦੀ ਲੋੜ ਹੈ। ਤਾਂ ਹੁਣ ਵਿਰੋਧੀ ਧਿਰਾਂ ਤਾਂ ਦਬਾਅ ਪਾ ਰਹੀਆਂ ਨੇ ਵੀ ਇਹ ਹੋਰ ਘਟਾਈ ਜਾਵੇ, ਹਜੇ ਵੀ ਜ਼ਿਆਦਾ ਆ। ਤੇ ਅਗਰ ਕਾਲਜਸ, ਯੂਨੀਵਰਸਿਟੀਆਂ ਇਹ ਕਹਿ ਰਹੀਆਂ ਨੇ ਵੀ ਸਾਡੀ ਕਿਸੇ ਨਾ ਕਿਸੇ ਢੰਗ ਨਾਲ ਬਾਂਹ ਫੜੀ ਜਾਵੇ। ਸੋ ਹੁਣ ਸਰਕਾਰ ਵਾਸਤੇ ਵੀ ਇਹ ਬੜਾ ਮੁਸ਼ਕਲ ਹੋਵੇਗਾ ਕਿ ਆਉਣ ਵਾਲੇ ਸਮੇਂ ਦੌਰਾਨ ਉਹ ਕਿਸ ਢੰਗ ਦੇ ਨਾਲ ਇਸ ਮਸਲੇ ਦਾ ਕੋਈ ਹੱਲ ਕੱਢਦੀ ਹੈ। ਸੋ ਇਹ ਪ੍ਰੋਵਿੰਸ਼ੀਅਲ ਤੇ ਫੈਡਰਲ ਸਰਕਾਰਾਂ ਵਾਸਤੇ ਵੀ ਇਹ ਚੀਜ਼ਾਂ ਚੁਣੌਤੀ ਬਣੀਆਂ ਰਹਿਣਗੀਆਂ। ਤੇ ਨਾਲ ਗਿੱਲ ਸਾਹਿਬ, ਕੁਝ ਹੋਰ ਖਬਰਾਂ ਦੀ ਗੱਲ ਕਰੀਏ ਤਾਂ ਇੱਕ ਯਮਨ ਤੋਂ ਖਬਰ ਆ ਰਹੀ ਹੈ। ਸੋ ਯਮਨ ਦੇ ਵਿਖੇ ਕਹਿੰਦੇ ਕਿ ਇੱਕ ਭਾਰਤੀ ਨਰਸ ਹੈ, ਇਹ ਨਿਮਿਸ਼ਾ ਉਸ ਦਾ ਨਾਮ ਹੈ। ਤੇ ਨਿਮਿਸ਼ਾ ਪ੍ਰਿਆ ਨੂੰ ਇੱਕ ਕਤਲ ਦੇ ਦੋਸ਼ ਦੇ ਵਿੱਚ, ਇੱਕ ਭਾਰਤੀ ਨਰਸ ਹੈ, ਇਹਦੇ ਉੱਪਰ ਯਮਨ ਦੇ ਵਿਖੇ ਇੱਕ ਕਤਲ ਦਾ ਦੋਸ਼ ਲੱਗਾ ਆ। ਤਾਂ ਇਸ 16 ਜੁਲਾਈ ਨੂੰ, ਭਾਵ ਕੁਝ ਦਿਨਾਂ ਬਾਅਦ, ਕਹਿੰਦੇ ਇਹਨੂੰ ਉੱਥੇ ਫਾਂਸੀ ਜਿਹੜੀ ਲਗਾਈ ਜਾਊਗੀ। ਫਾਂਸੀ ਦੀ ਸਜ਼ਾ ਇਹਨੂੰ ਸੁਣਾਈ ਗਈ ਹੈ ਤੇ ਫਾਂਸੀ ਦੀ ਤਰੀਕ ਜਿਹੜੀ ਆ 16 ਜੁਲਾਈ ਰੱਖੀ ਗਈ ਹੈ। ਸੋ ਇਹਦੇ ਵਿੱਚ 2017 ਦੇ ਵਿੱਚ ਇੱਕ ਕਤਲ ਹੋਇਆ ਸੀਗਾ, ਉਸ ਕਤਲ ਦੇ ਕੇਸ ਦੇ ਵਿੱਚ ਇਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। ਇਹ ਬੇਸਿਕਲੀ ਇਹ ਭਾਰਤ ਦੇ ਕੇਰਲਾ ਸੂਬੇ ਤੋਂ ਰਹਿਣ ਵਾਲੀ ਹੈ। ਹੁਣ ਇਹਨੂੰ ਫਾਂਸੀ ਉੱਥੇ ਲਾਈ ਜਾਣੀ ਹੈ। ਸੋ ਇਸ ਫਾਂਸੀ ਦੇ ਖਿਲਾਫ ਹੋ ਸਕਦਾ ਕੋਈ ਭਾਰਤ ਸਰਕਾਰ ਵੀ ਉਹਨਾਂ ਦੇ ਨਾਲ ਗੱਲਬਾਤ ਕਰੇ, ਪਰ ਅਗਰ ਗੱਲਬਾਤ ਕੋਈ ਕਿਸੇ ਢੰਗ ਨਾਲ ਸਿਰੇ ਨਹੀਂ ਚੜ੍ਹਦੀ ਤਾਂ ਫਿਰ ਇਸ ਔਰਤ ਨੂੰ ਉੱਥੇ ਜਿਹੜਾ ਆ ਇਹ ਫਾਂਸੀ ਜਿਹੜੀ ਆ ਉਹ ਲਗਾ ਦਿੱਤੀ ਜਾਊਗੀ।
ਜੀ। ਸੋ ਇਹ ਸੀਗੀਆਂ ਜੀ ਅੱਜ ਦੀਆਂ ਲੇਟੈਸਟ ਸਾਰੀਆਂ ਖਬਰਾਂ। ਸੋ ਕੁਲਤਰਨ ਸਿੰਘ ਪਧਿਆਣਾ ਬਾਈ, ਉਹਨਾਂ ਦਾ ਨਿਊਜ਼ ਚੈਨਲ ਆ ਜਿਹੜਾ ਆਪਣਾ WhatsApp, ਉਹਦੇ ਉੱਤੇ ਤੁਸੀਂ ਜ਼ਰੂਰ ਕਨੈਕਟ ਹੋ ਔਰ ਨਾਲ ਦੀ ਨਾਲ ਅਗਰ ਤੁਸੀਂ ਕੋਈ ਕੁਲਤਰਨ ਸਿੰਘ ਪਧਿਆਣਾ ਬਾਈ ਦੇ ਨਾਲ ਗੱਲਬਾਤ ਕਰਨੀ ਚਾਹੁੰਦੇ ਹੋ ਜਾਂ ਕੋਈ ਟਰੱਕ ਲੋਨ ਦੀਆਂ ਸਰਵਿਸਿਜ਼ ਚਾਹੀਦੀਆਂ ਨੇ ਤਾਂ 416 848 9698 ਦੇ ਉੱਤੇ ਗੱਲਬਾਤ ਆ ਤੁਸੀਂ ਕਰ ਸਕਦੇ ਹੋ। ਕੁਲਤਰਨ ਵੀਰੇ, ਬਹੁਤ ਸ਼ੁਕਰੀਆ, ਧੰਨਵਾਦ। ਸੋ ਕੱਲ੍ਹ ਨੂੰ ਦੁਬਾਰਾ ਫੇਰ ਤੁਹਾਡੇ ਨਾਲ ਲੇਟੈਸਟ ਨਿਊਜ਼ ਦੇ ਨਾਲ ਹਾਜ਼ਰ ਹੋਵਾਂਗੇ ਜੀ। ਧੰਨਵਾਦ।
ਧੰਨਵਾਦ ਜੀ।
ਬਹੁਤ ਸ਼ੁਕਰੀਆ। ਸੋ ਇਹ ਸੀ ਦੋਸਤੋ ਅੱਜ ਦੀਆਂ।